ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈਡ ਸੇਲ ਆ, ਇਹ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਂ ਲਖਵੀਰ ਸਿੰਘ ਵੀਰੇ, ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੇ ਮੋਬਾਈਲ ਨੰਬਰ ਆਪਣਾ ਜੀ?
9872372412।
98723 72412।
72412।
ਆਪਣਾ ਮਾਛੀਕੇ ਐਂਟਰ ਹੋਣ ਸਾਰ ਮੇਨ ਹਾਈਵੇ ਤੇ ਰਿਹਾਇਸ਼ ਆ ਗਈ ਨਾ ਜਮਾ?
ਹਾਂ।
ਬਸ ਪੁੱਛਣ ਦੀ ਕੋਈ ਲੋੜ ਨਹੀਂ।
ਮੋਗੇ ਬਰਨਾਲੇ ਵਾਲਾ ਰੋਡ ਆ।
ਸੋ ਵੀਰੋ, ਮੋਗਾ ਬਰਨਾਲਾ ਜਿਹੜਾ ਹਾਈਵੇ ਜਾਂਦਾ ਪਿਆ ਗੱਡੀਆਂ ਦੀ ਇੱਥੇ ਤੁਹਾਨੂੰ ਇਦਾਂ ਦਾ ਬਣਿਆ ਹੋਊਗਾ, ਬਾਹਰ ਸਪੈਦਾ ਲੱਗਿਆ ਵਾ, ਬੇਫਿਕਰ ਹੋ ਕੇ ਆ ਜਾਓ। ਤੇ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂੰਦੀ ਹੈ ਜੀ।
ਦੰਦੋਂ ਕਿਵੇਂ ਆ?
6 ਦੰਦ।
6 ਦੰਦ, ਜੈਨੂਅਨ ਦੂਜਾ ਸੂਆ।
ਦੂਜਾ ਸੂਆ, ਹਾਂ।
ਠੀਕ ਹੈ, ਪਹਿਲੇ ਸੂਏ ਰਿਕਾਰਡ ਵਗੈਰਾ ਇਹਦਾ ਕੋਈ?
ਪਹਿਲੇ ਸੂਏ ਵੀਰੇ 32 ਕਿੱਲੋ ਕੱਢਿਆ ਇਹਨੇ, ਉਦੋਂ ਸੂਈ ਸੀ ਸਿਆਲ ਚ।
ਠੀਕ ਹੈ।
ਹਾਂ, ਹੁਣ ਜਾਣੀ ਦੀ ਦੂਜਾ ਸੂਆ, ਜਾਣੀ ਦੀ 30 ਕਿੱਲੋ ਦੀ ਗਾਰੰਟੀ ਹੁਣ ਵੀ ਦਿੰਦੇ ਆ।
ਮੰਨ ਕੇ ਚੱਲੀਏ 27 28 ਦੇ ਚੱਲਣ ਵਾਲੀ ਹੈਗੀ ਆ?
ਹੈਗੀ ਆ ਬਾਈ, ਹਾਂ, 30 ਕਿੱਲੋ ਦੀ ਹੈਗੀ ਆ ਯਾਰ।
ਠੀਕ ਹੈ।
ਬਾਕੀ ਕੱਦ ਵਜਨ ਦੇਖ ਲਓ ਤੁਸੀਂ ਆਪ ਹੀ, ਹਨਾ।
ਰੁੱਤ ਦੇ ਹਿਸਾਬ ਨਾਲ ਹਿਸਾਬ ਲਾਈਏ ਵੀ 30 ਮੰਨ ਕੇ ਲੈ।
ਮੰਨ ਕੇ ਲੈ, ਹਾਂ।
ਕੋਈ ਸੀਮਨ ਵਗੈਰਾ ਪਤਾ ਕਿਹੜਾ ਲੱਗਿਆ?
ਇਹ ਆਪ ਹੈਗੀ ਆ ਵੀਰੇ PDF ਦਾ ਸੈਗ ਦਾ ਸੀਮਨ ਆ।
ਠੀਕ ਹੈ।
ਹਾਂ, 50058 ਦੀ।
ਠੀਕ ਹੈ।
ਤੇ ਗਾਹਾਂ ਲੱਗਿਆ ਵਾ ਸੁਧਾਰਨਾ, ਮੈਂ ਤੈਨੂੰ ਝੂਠ ਮਾਰੀ ਜਾਂਦਾ।
ਠੀਕ ਹੈ, ਹੁਣ ਦਿਨ ਕਿਆ ਲੈ ਜੂਗੀ?
ਦਿਨ ਇਹਦੇ 18 ਤਰੀਕ ਨੂੰ ਪੂਰੇ ਆ ਵੀਰੇ ਆਪ। ਹਜੇ ਆਪ।
ਅੱਜ 6 ਦਿਨ ਬਾਕੀ ਪਏ ਹਨਾ, 12 ਹੋ ਗਏ।
ਹਾਂ, 18 ਤਰੀਕ ਨੂੰ ਦਿਨ ਪੂਰੇ ਆ, ਜਾਣੀ ਕਿ 5-4 ਦਿਨ ਉੱਪਰ ਵੀ ਲੈ ਜੂਗੀ।
ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ। ਤੇ ਇਹਦਾ ਆਪਾਂ ਭਾਅ ਵੀ ਯਾਰ ਕੀ ਰੱਖਿਆ ਬਾਈ ਜੀ?
ਭਾ ਵੀਰੇ ਇਹ ਮੁੱਲ ਜਿਵੇਂ ਮਰਜੀ 1.10 ਦੀ ਦੇਵਾਂਗੇ, ਹਾਂ ਨਾ ਜੀ।
ਗੁੰਜਾਇਸ਼ ਹੋ ਜੂਗੀ?
ਹਾਂ, ਮਾਨ ਤਾਨ ਹੋ ਜੂ ਮਾੜਾ ਮੋਟਾ ਕੋਈ ਐਵੇਂ ਕਹਿੰਦੀ ਆਪਾਂ ਭਕਾਈ
ਠੀਕ ਹੈ, 1,10,000 ਚੋਂ ਗੁੰਜਾਇਸ਼ ਹੋ ਜੂਗੀ, ਹਫਤਾ ਸੂਣ ਚ ਬਾਕੀ ਪਿਆ। ਸੋ ਮੂੰਹ ਮੱਥਾ ਦੇਖ, ਇੱਧਰ ਤੋਰ ਦੀ ਕੰਧ ਨਾਲ ਮੜੀ। ਸੋ ਕੱਦ ਕਾਠ ਵਗੈਰਾ ਦੇਖੋ ਤੇ ਸ਼ਾਈਨਿੰਗ ਵਗੈਰਾ ਦੇਖੋ। 30 ਕਿੱਲੋ ਦੁੱਧ ਪਲੂਣ ਦਾ ਦੱਸਦੇ ਆ, ਦੂਜਾ ਸੂਆ ਸੂੰਦੀ ਆ, ਇੱਕ ਹਫਤਾ ਸੂਣ ਦੇ ਵਿੱਚ ਪੈਂਡਿੰਗ ਪਿਆ। 50058 ਸ਼ਾਇਦ ਸ਼ੈਗ ਦਾ ਸੀਮਨ ਆ, PDF ਦਾ, ਜਿਹੜੇ ਸੀਮਨ ਦੀ ਖੁਦ ਆਪ ਆ ਗਈ।
ਸੈਗ ਦਾ, ਹਾਂ, PDF।
ਤੇ ਹੁਣ ਦੂਸਰਾ ਸੂਆ ਸੂਣ ਨੂੰ ਲਗਭਗ ਹਫਤਾ ਬਾਕੀ ਪਿਆ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ। ਸੋ ਸ਼ਾਈਨਿੰਗ ਵਗੈਰਾ, ਪ੍ਰਿੰਟ ਪ੍ਰਿੰਟ ਦੇਖੋ ਬੈੜ ਦੇ, ਤੇ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਥਣ ਥੁਣ ਦੇਖ ਸਕਦੇ ਹੋ। ਲੇਵਾ ਦੇਖੋ ਸਾਫ ਸੁਥਰਾ, ਹਜੇ ਇਹਦਾ ਇੱਕ ਹਫਤਾ ਬਾਕੀ ਪਿਆ। ਤੇ ਥਣਾ ਦੀ ਬਾਈ ਜੀ ਓਕੇ ਆ ਜਮਾ?
ਹਾਂ ਜਮਾਂ ਵੀਰੇ, ਕੋਈ ਬੰਦਾ ਭਾਵੇਂ ਦੀ ਉਵੇਂ ਹੀ ਮੰਗਾ ਦੇ ਆਪਾਂ ਤੋਂ, ਫੁੱਲ ਗਾਰੰਟੀ।
ਠੀਕ ਹੈ, ਥਣਾ ਦੀ ਆਪਣੀ ਹੋਊਗੀ ਗਾਰੰਟੀ ਪੂਰੀ, ਹਨਾ?
ਹਾਂ, ਪੂਰੀ ਫੁੱਲ।
ਠੀਕ ਹੈ, ਕੀਮਤ 1,10,000, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।